ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਪੈਰਾਂ ਸਿਰ ਕਰਨ ਲਈ ਸੁਖਬੀਰ ਸਿੰਘ ਬਾਦਲ ਨੇ ਪਿਛਲੇ ਕੁਝ ਸਮੇਂ ਤੋਂ ਵੱਡਾ ਸਿਆਸੀ ਦਾਅ ਖੇਡਿਆ ਹੈ। ਸੁਖਬੀਰ ਸਿੰਘ ਬਾਦਲ ਵੱਲੋਂ ਵੱਖ-ਵੱਖ ਹਲਕਿਆਂ ਵਿੱਚ ਜਾ ਕੇ ਜਿੱਥੇ ਅਕਾਲੀ ਵਰਕਰਾਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ, ਉੱਥੇ ਲਗਾਤਾਰ ਕਈ ਘੰਟੇ ਖੜੇ ਹੋ ਕੇ ਵਰਕਰਾਂ ਨਾਲ ਸੈਲਫੀਆਂ ਵੀ ਖਿਚਾਈਆਂ ਜਾ ਰਹੀਆਂ ਹਨ। ਆਗਾਮੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਮੀਟਿੰਗਾਂ ਦਾ ਸਿਲਸਿਲਾ ਆਰੰਭ ਕੀਤਾ ਹੋਇਆ ਹੈ ਅਤੇ ਹੁਣ ਚੋਣਾਂ ਦੇ ਮੱਦੇਨਜ਼ਰ ਵੀ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੀਆਂ ਇਹਨਾਂ ਸਿਆਸੀ ਮੀਟਿੰਗਾਂ ਵਿੱਚ ਆਪਣੇ ਵਰਕਰਾਂ ਨਾਲ ਸੈਲਫੀਆਂ ਖਿਚਾਈਆਂ ਜਾ ਰਹੀਆਂ ਹਨ। ਇੰਨਾ ਹੀ ਨਹੀਂ, ਸੁਖਬੀਰ ਸਿੰਘ ਬਾਦਲ ਵੱਲੋਂ ਸਟੇਜ ਉੱਪਰੋਂ ਹੀ ਇਸ ਗੱਲ ਦਾ ਐਲਾਨ ਕਰ ਦਿੱਤਾ ਜਾਂਦਾ ਹੈ ਕਿ ਕੋਈ ਵੀ ਵਰਕਰ ਨਿਰਾਸ਼ ਨਾ ਹੋਵੇ, ਭਾਵੇਂ ਰਾਤ ਦੇ ਬਾਰਾਂ ਕਿਉਂ ਨਾ ਵੱਜ ਜਾਣ, ਉਹ ਆਪਣੇ ਵਰਕਰਾਂ ਨਾਲ ਫੋਟੋਆਂ ਜ਼ਰੂਰ ਖਿਚਵਾ ਕੇ ਜਾਣਗੇ। ਅਜਿਹਾ ਹੀ ਕੁਝ ਬੀਤੇ ਦਿਨੀ ਸੰਗਰੂਰ ਵਿੱਚ ਵੀ ਵੇਖਣ ਨੂੰ ਮਿਲਿਆ ਹੈ, ਜਿੱਥੇ ਪਾਰਟੀ ਵਰਕਰਾਂ ਨਾਲ ਮੀਟਿੰਗ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਆਪਣੇ ਹੇਠਲੇ ਪੱਧਰ ਦੇ ਵਰਕਰਾਂ ਨਾਲ ਲਗਾਤਾਰ ਕਈ ਘੰਟੇ ਤੱਕ ਖੜੇ ਹੋ ਕੇ ਸੈਲਫੀਆਂ ਵੀ ਖਿਚਾਈਆਂ ਹਨ, ਜਿਸ ਕਰਕੇ ਅਕਾਲੀ ਵਰਕਰਾਂ ਵਿੱਚ ਖੁਸ਼ੀ ਦਾ ਮਾਹੌਲ ਹੈ।
ਫੋਟੋ ਖਿਚਾ ਕੇ ਮੈਨੂੰ ਲਿਖੀ ਜਾਓ, ਭਾਵੇਂ ਰਾਤ ਦੇ ਬਾਰਾਂ ਵਜੇ ਮੈਂ ਫੋਟੋ ਖਿਚਾ ਕੇ ਜਾਊਂਗਾ, ਉਹ ਚਿੰਤਾ ਨਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਸਰ ਇੱਧਰ ਦੇਖੋ। ਠੀਕ ਹੈ ਜੀ। ਹਾਂਜੀ, ਇੱਧਰ। ਠੀਕ ਹੈ ਜੀ। ਠੀਕ ਹੈ ਸਰ। ਠੀਕ ਹੈ ਜੀ। ਹਾਂਜੀ ਸਰ, ਇੱਧਰ ਦੇਖੋ। ਠੀਕ ਹੈ ਜੀ। ਹਾਂਜੀ ਸਰ, ਇੱਧਰ ਦੇਖੋ। ਠੀਕ ਹੈ ਜੀ।
पार्टी प्रधान के साथ फोटो कराने का मौका मिला, कैसा लग रहा है? बच्चे ने भी फोटो कराया।
बड़ा अच्छा महसूस होता है जी। ये अपने आप में एक सौभाग्य की बात है कि इतने बड़े आदमी का वो एक एक कॉमनली एक सबसे मिल रहे हैं। वो पहले भी जब सरकार में थे तब भी ऐसा वतीरा था, अब भी ऐसे ही है। बड़ा अच्छा माहौल है।
ਬਹੁਤ ਵਧੀਆ ਲੱਗਿਆ ਆਮ ਆਦਮੀ ਨੂੰ ਸਾਡੇ ਇੱਕ ਵੱਡੇ ਲੀਡਰ ਨਾਲ ਮਿਲਣ ਦਾ, ਉਹਨਾਂ ਨਾਲ ਗੱਲਬਾਤ ਕਰਨ ਦਾ ਇੱਕ ਮੌਕਾ ਮਿਲਿਆ, ਜੋ ਕਿ ਬਹੁਤ ਵਧੀਆ ਲੱਗਿਆ।
ਸਾਨੂੰ ਫੋਟੋ ਕਰਾ ਕੇ ਬੜਾ ਮਾਣ ਹੋਇਆ ਜੀ ਵੀ ਸਾਡੀ ਪਹਿਲੀ ਵਾਰ ਮਤਲਬ ਐਡੇ ਲੀਡਰ ਨਾਲ ਫੋਟੋ ਹੋਈ ਹੈ ਤੇ ਅੱਜ ਤੱਕ ਕਾਂਗਰਸ ਸਰਕਾਰ ਦੇ ਕਿਸੇ ਐਮਐਲਏ ਨੇ ਨਹੀਂ ਸਾਨੂੰ ਪੁੱਛਿਆ ਵੀ ਸਾਡੇ ਨਾਲ ਫੋਟੋ ਕਰਾ ਲਓ, ਔਰ ਕਾਂਗਰਸ ਨੇ ਤਾਂ ਸਾਡਾ ਭੱਠਾ ਹੀ ਬਹਾਤਾ ਜੀ।
ਬਹੁਤ ਵੱਡੀ ਸੋਚ ਦਾ ਇਹ ਮੁਜ਼ਾਹਰਾ ਹੈ ਜੀ। ਦੇਖੋ ਵੀ ਕੱਲੇ ਕੱਲੇ ਵਰਕਰ ਨੂੰ ਮਿਲ ਰਹੇ ਨੇ, ਕੱਲੇ ਕੱਲੇ ਵਰਕਰ ਦੀ ਗੱਲ ਸੁਣ ਰਹੇ ਨੇ, ਕੱਲੇ ਕੱਲੇ ਵਰਕਰ ਨਾਲ ਫੋਟੋ ਕਰਾ ਰਹੇ ਨੇ। ਤੇ ਇੱਕ ਕੈਪਟਨ ਸਾਹਿਬ ਨੇ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਅੱਜ ਤੱਕ ਮੈਂ ਕਹਿੰਦਾ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਨਹੀਂ ਕਿਸੇ ਵਰਕਰ ਨੇ ਉਹਨਾਂ ਦਾ ਮੂੰਹ ਦੇਖਿਆ ਜੀ।
ਇਹ ਬਹੁਤ ਅੱਛਾ ਲੱਗ ਰਿਹਾ ਜੀ, ਤਾਂ ਕਿ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡੇ, ਹਰ ਇੱਕ ਬੰਦੇ ਨੂੰ ਇਹ ਮਿਲ ਰਹੇ ਨੇ ਜੀ। ਨਹੀਂ ਆਮ ਘਰ ਤਾਂ ਕੋਈ ਲੀਡਰ ਮਿਲਦਾ ਨਹੀਂ ਹੈਗਾ ਜੀ। Thank you.
ਇਸਤਰੀ ਅਕਾਲ ਇਸਤਰੀ ਅਕਾਲੀ ਦਲ ਪ੍ਰਧਾਨ, ਸੇਵਾ ਕਰ ਰਹੀ ਹਾਂ ਮੈਂ ਪਾਰਟੀ 'ਚ।
ਸੁਖਬੀਰ ਬਾਦਲ ਅੱਜ ਅ, ਹਰ ਇੱਕ ਵਰਕਰ ਨੂੰ ਮਿਲ ਰਹੇ ਨੇ, ਫੋਟੋ ਖਿਚਾ ਰਹੇ ਨੇ, ਕਿਵੇਂ?
ਸਾ- ਬਹੁਤ ਵਧੀਆ ਲੱਗਿਆ ਜੀ, ਬਹੁਤ ਖੁਸ਼ੀ ਦੀ ਗੱਲ ਹੈ ਜਿਵੇਂ ਸੁਖਬੀਰ ਬਾਦਲ ਮਿਲ ਰਹੇ ਨੇ। ਇਹ ਧਰਤੀ ਭਾਗਾਂ ਵਾਲੀ ਹੈ।
ਤੁਸੀਂ ਫੋਟੋ ਕਰਾਈ ਲੇਡੀਜ਼ ਨੇ?
ਹਾਂਜੀ, ਅਸੀਂ ਫੋਟੋ ਕਰਾਈ ਹੈਗੀ। ਹਮੇਸ਼ਾ ਸ- ਸਭ ਦੀ ਸੁਣੀ ਜਾਂਦੀ ਹੈ, ਗਰੀਬ ਤੋਂ ਗਰੀਬ ਦੀ, ਅਮੀਰ ਤੋਂ ਅਮੀਰ ਦੀ, ਸਭ ਦੇ ਦੁੱਖ ਸੁਣਦੇ।
ਹਾਲਾਂਕਿ ਵਿਰੋਧੀ ਧਿਰਾਂ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਇਸ ਫੋਟੋ ਸੈਸ਼ਨ ਜਾਂ ਸੈਲਫੀ ਨੂੰ ਸਿਆਸੀ ਸੈਲਫੀ ਦਾ ਨਾਂ ਦਿੱਤਾ ਜਾ ਰਿਹਾ ਹੈ। ਸੰਗਰੂਰ ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, ਪੰਜਾਬ ਟੁਡੇ।